ਬਾਈ ਜੀ, ਤੁਹਾਡਾ ਪਿੰਡ ਕਿਹੜਾ?
ਪਿੰਡ ਸਾਡਾ ਹੈਗਾ ਜੀ ਰਾੜਾ ਸਾਹਿਬ ਕੋਲ।
ਦੇਖੋ ਬਾਈ ਜੀ, ਮੈਨੂੰ ਦੇਖੂਗਾ ਜਿਹੜਾ ਉਹਨੂੰ ਨੌਲੇਜ ਆਊ। ਤੁਸੀਂ ਕਹਿੰਦੇ ਹੋ ਪੰਜ ਦਿਨ ਦਾ ਬੰਦਾ ਲੁਧਿਆਣੇ ਦਾਖਲ ਹੈ, ਬ੍ਰੇਨ 'ਚ ਸੱਟ ਲੱਗੀ ਵੀ ਹੈ।
ਹਾਂਜੀ। ਹਾਂਜੀ।
ਇਹਨਾਂ ਪੰਜ ਦਿਨਾਂ 'ਚ ਮੈਂ ਬੱਤੀ ਮਰੀਜ਼ ਦਾਖਲ ਕਰਾਏ ਨੇ ਚੰਡੀਗੜ੍ਹ ਪੀਜੀਆਈ 'ਚ, ਜਿਨ੍ਹਾਂ 'ਚੋਂ ਚੌਵੀ ਦਾ ਆਪਰੇਸ਼ਨ ਹੋ ਗਿਆ।
ਹਾਂਜੀ।
ਇੱਕ ਛੀਂਟਾਂ ਵਾਲੇ ਦਾ ਬਾਬਾ ਅੱਠ ਘੰਟਿਆਂ 'ਚ ਪਹੁੰਚ ਗਿਆ ਤਾਂ ਉਹਦੀ ਜਾਨ ਬਚੀ, ਨਹੀਂ ਉਹਦਾ ਔਖਾ ਸੀਗਾ।
ਠੀਕ ਹੈ ਜੀ।
ਦੇਖੋ ਵੀਰੇ, ਜਿਹੜਾ ਮੈਨੂੰ ਦੇਖੂਗਾ ਉਹਦੇ ਛੋਟੇ ਵੀਰ ਹੱਲ ਹੋਊ।
ਠੀਕ ਹੈ ਜੀ।
ਹੁਣ ਜੇ ਬੰਦਾ ਪਿਆ ਕਿਤੇ ਹਸਪਤਾਲ 'ਚ, ਉਹਦਾ ਕੱਲ੍ਹ ਨੂੰ ਕੋਈ ਜੇ ਮੇਰੇ ਕੋਲੇ ਆਉਂਦੇ ਨੂੰ ਗੱਲਬਾਤ ਹੋਊਗੀ, ਅਗਲਾ ਵਿੱਚੇ ਤੈਨੂੰ ਕਹੂਗਾ, ਵਿੱਚੇ ਮੈਨੂੰ ਕਹੂ।
ਹਾਂਜੀ। ਹਾਂਜੀ।
ਸਾਡੇ ਤਾਂ ਸਟ੍ਰੈਚਰ ਤੇ ਆਪਰੇਸ਼ਨ ਹੁੰਦੇ ਨੇ। ਜੇ ਆਪਰੇਸ਼ਨ ਹੋਣ ਵਾਲਾ ਤਾਂ ਦੱਸ, ਮੈਂ ਕਰਾ ਦਿੰਦਾ।
ਨਹੀਂ, ਉਹ ਜਿਹੜੇ ਡਾਕਟਰ ਨੇ ਨਾ, ਉਹ ਸੀ ਕਹਿੰਦੇ ਰੈਫਰ ਕਰਨ ਨੂੰ ਚੰਡੀਗੜ੍ਹ ਪੀ ਪੀ ਜੀ ਆਈ।
ਯਾਰ ਐ ਨਹੀਂ ਰੈਫਰ, ਕੁਛ ਕੰਮ ਵੀ ਹੋਵੇ ਨਾ, ਮੈਨੂੰ ਤਾਂ ਤਾਂ ਮੈਂ ਜ਼ੋਰ ਲਾਵਾਂ, ਭੱਜਾਂ ਪਿੰਡੋਂ ਉੱਤੇ ਮੂਹਰੇ ਖੜਾਂ ਤੁਹਾਡੇ, ਜੇ ਉਹਦਾ ਕੋਈ ਆਪਰੇਸ਼ਨ ਹੋਣ ਵਾਲਾ।
ਹਾਂਜੀ।
ਜੇ ਹੁਣ ਲੁੱਟ ਪੱਟ ਕੇ ਬੰਦੇ ਨੂੰ ਲੈ ਕੇ ਰੁਪਈਏ ਰੁਪਈਏ ਬਾਅਦ ਚ ਪੀਜੀਆਈ ਭੇਜ ਦੋ, ਇਹ ਤਾਂ ਰੋਜ਼ ਹੀ ਦੇਖ ਰਿਹਾ ਮੈਂ।
ਹਾਂਜੀ।
ਉਹ ਜਦੋਂ ਬੰਦੇ 'ਚ ਕੁਛ ਨਹੀਂ, ਪਹਿਲੇ ਦਸ ਘੰਟੇ 'ਚ ਆਪਰੇਸ਼ਨ ਹੁੰਦਾ ਬ੍ਰੇਨ ਦਾ। ਮੈਂ ਰਾਤ ਨੂੰ ਦੋ ਵਜੇ ਸੌਂਦਾ।
ਠੀਕ ਹੈ ਜੀ।
ਛੋਟੇ ਵੀਰ, ਕੀ ਨਾਮ ਹੈ ਤੇਰਾ?
ਠੀਕ ਹੈ ਜੀ। ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਦਲਜੀਤ। ਛੋਟੇ ਵੀਰ, ਅੱਗੇ ਨੂੰ ਨੰਬਰ ਰੱਖੀ ਸਾਂਭ ਕੇ, ਤੈਨੂੰ ਕੋਈ ਲੋੜ ਪੈ ਜੇ ਤਾਂ ਤੁਰੰਤ ਮੈਨੂੰ ਫੋਨ ਕਰਨਾ, ਚਾਹੇ ਮੈਂ
ਮੈਂ ਨਾ ਤੁਹਾਡਾ ਮੈਂ ਤੁਹਾਡਾ ਨੰਬਰ ਨਾ ਉਹਨਾਂ ਨੂੰ ਸੈਂਡ ਕਰਦਾ ਜੀ ਅੱਗੇ।
ਨਹੀਂ ਨਹੀਂ ਮੈਂ ਨਹੀਂ, ਮੇਰਾ ਨੰਬਰ ਨਾ ਸੈਂਡ ਕਰੀ, ਤੂੰ ਜ਼ਿੰਮੇਵਾਰੀ ਨਿਭਾ।
ਅੱਛਾ। ਠੀਕ ਹੈ ਜੀ।
ਅਗਲਾ ਚੱਕ ਕੇ ਦਸ ਹਜ਼ਾਰ ਬੰਦੇ ਨੂੰ ਮੇਰਾ ਨੰਬਰ ਦੇ ਦੂਗਾ, ਮੇਰਾ ਗਲਾ ਬੈਠਿਆ ਰਹਿੰਦਾ। ਤੂੰ ਜ਼ਿੰਮੇਵਾਰੀ ਨਿਭਾ, ਜੇ ਉਹਨਾਂ ਦਾ ਕੋਈ ਆਪਰੇਸ਼ਨ ਹੋਣ ਵਾਲਾ ਮੈਨੂੰ ਬੈਕ ਕਾਲ ਕਰ, ਮੈਂ ਮੂਹਰੇ ਖੜਾ ਹੂੰ ਸਵੇਰੇ ਪੀਜੀਆਈ 'ਚ, ਲਿਆਈ ਦਾਖਲ ਕਰਾ ਦੂੰ, ਆਪਰੇਸ਼ਨ ਹੋਣ ਵਾਲਾ ਹੋਵੇ ਛੋਟੇ ਵੀਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਬਾਕੀ ਗੱਲ ਇਹ ਹੈ, ਜਿਹੜਾ ਸਾਨੂੰ ਦੇਖੂਗਾ ਉਹੀ ਚੰਡੀਗੜ੍ਹ ਪਹੁੰਚੂਗਾ, ਅਕਲ ਉਹਨੂੰ ਹੀ ਮਿਲੂ।
ਹਾਂ ਹਾਂਜੀ। ਠੀਕ ਹੈ ਜੀ, ਠੀਕ।
ਜਿਹੜੇ ਦੇਖਦੇ ਨਹੀਂ ਹੈਗੇ ਉਹ ਬੰਦੇ ਦੇ ਅਗਲਾ ਕਹਿੰਦਾ ਛੱਡ ਯਾਰ, ਉਹ ਆਹ ਦੂਜੇ ਧੂਤੇ ਭਾਨੇ ਫਲਾਣੇ ਫਿਲਮ ਵਾਲੇ ਐਕਟਰ ਜਿਨ੍ਹਾਂ ਨੇ ਕਦੇ ਇਹਨਾਂ ਦੀ ਬਾਤ ਨਹੀਂ ਪੁੱਛਣੀ ਹੁੰਦੀ, ਉਹਨਾਂ ਨੂੰ ਦੇਖਦੇ ਨੇ ਉਹ, ਫਿਰ ਉਹ ਫਸ ਜਾਂਦੇ ਨੇ, ਜਾਂ ਫਿਰ ਰੋਜ਼ ਰੁਪਈਆ ਰੁਪਈਆ ਲੱਗਦਾ, ਫੇਰ ਬੰਦਾ ਅਗਲਾ ਕਹਿੰਦਾ ਕੋਈ ਨਾ ਦੱਸਦੀ।
ਠੀਕ ਹੈ ਜੀ। ਹਾਂਜੀ। ਠੀਕ ਠੀਕ ਹੈ, ਠੀਕ ਹੈ, thank you.
ਤੈਨੂੰ ਪਤਾ ਕੁਛ ਵੀ ਬੰਦਾ ਬੋਲਦਾ?
ਨਹੀਂ, ਬੋਲਦੇ ਨਹੀਂ ਹੈਗੇ, ਊਂ ਜਦੋਂ ਉਹ ਚੁੰਡੀ ਵੱਢ ਦਿੰਦੇ ਨਾ, ਉਦੋਂ ਹਿਲਾਉਂਦੇ ਨੇ ਹੱਥ, ਪੈਰ ਵੀ ਹਿਲਾਉਂਦੇ ਆ।
ਕਿਸੇ ਨੇ ਪਿੰਡ 'ਚ ਦੱਸਿਆ ਵੀ ਆਪਰੇਸ਼ਨ ਹੋਣ ਵਾਲਾ?
ਨਹੀਂ, ਉੱਥੇ ਮੇਰੇ ਡੈਡੀ ਗਏ ਹੋਏ ਨੇ ਜੀ।
ਉਹਨਾਂ ਨੇ ਦੱਸਿਆ ਵੀ ਕੁਛ ਹੋਣ ਵਾਲਾ?
ਉਹ ਡਾਕਟਰ ਐਂ ਕਹਿੰਦੇ ਸੀ, ਕਹਿੰਦੇ ਵੀ ਅਸੀਂ ਨਾ ਇੱਥੋਂ ਗਲ ਕੋਲੋਂ ਨਾ ਉਹ ਆਪਰੇਸ਼ਨ ਕਰਕੇ ਪੈਪ ਪਾ ਦਿੰਦੇ ਹਾਂ, ਕਹਿੰਦੇ ਸੀਗੇ ਵੀ ਫਿਰ ਖਾਣ ਪੀਣ ਨੂੰ।
ਹੂੰ।
ਉਹ ਐਂ ਕਹਿੰਦੇ ਸੀ, ਕਹਿੰਦੇ ਬਾਕੀ ਤੁਸੀਂ ਪਤਾ ਕੀ ਖਰਚਾ ਵੱਧ ਹੋ ਰਿਹਾ ਉੱਥੇ। ਉਹ ਕਹਿੰਦੇ ਵੀ ਭਾਈ ਅਸੀਂ ਇੰਨਾ ਦੇ ਨਹੀਂ ਸਕਦੇ, ਵੀ ਤੁਸੀਂ ਫਿਰ ਉਹ ਕਹਿੰਦੇ ਤੁਸੀਂ ਚੰਡੀਗੜ੍ਹ ਲੈ ਜਾਓ।
ਨਹੀਂ ਗਏ ਕਿਉਂ ਨੇ ਉੱਥੇ, ਜਾਂ ਚੰਡੀਗੜ੍ਹ ਫ੍ਰੀ ਇਲਾਜ ਹੁੰਦਾ?
ਉਹ ਉਹ ਵੀ ਮੈਂ ਤੁਹਾਨੂੰ ਦੱਸਦਾ ਜੀ, ਤੱਤੇ ਘਾਹ ਚਲੇ ਗਏ ਉਹਨਾਂ ਨੂੰ, ਜਿਵੇਂ ਹੁਣ ਪਤਾ ਨਹੀਂ ਲੱਗਦਾ, ਇੱਕਦਮ ਖਬਰ ਸੁਣਦੇ ਆ ਵੀ ਆਹ ਗੱਲ।
ਤੱਤੇ ਘਾਹ ਵਾਲਿਆਂ ਨੂੰ ਮੈਂ ਫੜਦਾ ਰੋਜ਼, ਦੋ ਵਜੇ ਤੱਕ ਸੌਣਾ।
ਹਾਂਜੀ।
ਮੈਂ ਕਹਿੰਦਾ ਆ ਜਾਓ ਜਿਹੜੇ ਨੂੰ, ਕਿਉਂਕਿ ਅੱਠ ਦਸ ਘੰਟੇ 'ਚ ਪਹੁੰਚਣਾ ਕੋਈ ਜ਼ਿਆਦਾ ਨਹੀਂ ਹੈਗਾ।
ਹਾਂ, ਹਾਂਜੀ ਹਾਂਜੀ।
ਫੇਰ ਵੀ ਤਾਂ ਬਾਅਦ 'ਚ ਆਪਾਂ ਬੇਟਾ ਧੱਕੇ ਖਾ ਕੇ ਜਾਂਦੀ ਆ।
ਸਲਾਹ ਸਲਾਹ ਦੇਣ ਵਾਲਾ ਕੋਈ ਹੈ ਨਹੀਂ ਸੀਗਾ ਜੀ ਉਹਨੂੰ, ਕੋਈ ਵਿੱਚ ਬੰਦੇ ਹੋਣਗੇ, ਉਹ ਅਗਲਾ ਕਹਿੰਦਾ ਉੱਥੇ ਲੈ ਜਾਓ।
ਮੈਂ ਸਾਰੀ ਦਿਹਾੜੀ ਸੋਸ਼ਲ ਮੀਡੀਆ ਤੇ ਇਹੀ ਸਲਾਹ ਦਿੰਦਾ ਵੀ ਸਿਰ 'ਚ ਸੱਟ ਲੱਗੀ ਐਕਸੀਡੈਂਟ ਵਾਲੀ, ਪਹੁੰਚੋ ਚੰਡੀਗੜ੍ਹ, ਸੱਤਰ ਨਿਊਰੋ ਸਰਜਨ ਬੈਠੇ ਨੇ ਉੱਥੇ, ਬਾਜਾਂ ਮਾਰਦੇ ਨੇ ਟਰੋਮਾ 'ਚ, ਈ ਐਸ ਓ ਬੀ ਡੀ 'ਚ ਵੀ ਆ ਜਾਓ ਵੀਰੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਿਰ ਮੁੰਨ ਕੇ ਕੱਲ ਪਰਸੋਂ ਕੱਲ ਅੱਠ ਘੰਟੇ 'ਚ ਚੀਤਾਂ ਵਾਲੇ ਦੇ ਬਾਬਾ ਜੀ ਦਾ ਆਪਰੇਸ਼ਨ ਕਰਤਾ, ਜਾਨ ਬਚਾਤੀ ਉਹਨਾਂ ਦੀ।
ਹਾਂਜੀ। ਠੀਕ ਹੈ ਜੀ।
ਕਰ ਤੂੰ ਜੇ ਆਪਰੇਸ਼ਨ ਹੋਣ ਵਾਲਾ, ਮੈਂ ਨਾਲ ਖੜੂੰ ਤੁਹਾਡੇ, ਜੇ ਜੇਬ 'ਚੋਂ ਵੀ ਲੱਗੂ ਕੁਛ ਲਾ ਦਾਂਗੇ।
ਮੈਂ ਉਹਨਾਂ ਨੂੰ ਹਾਂ ਫੋਨ ਕਰਕੇ ਮੈਂ ਪੁੱਛ ਕੇ ਤੁਹਾਨੂੰ ਮੈਂ ਬੈਕ ਕਾਲ ਕਰ ਦਿੰਦਾ ਜੀ।
ਓਕੇ ਬੇਟਾ।
ਠੀਕ ਠੀਕ ਹੈ।